ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਟਾਈਮ ਖਨੌਰੀ ਬਾਰਡਰ ਤੇ ਬੈਠੇ ਹਾਂ, ਜੋ ਕਿ ਆਪਣਾ ਮੰਨੀਆਂ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਲੈ ਕੇ ਮੋਰਚਾ ਚੱਲ ਰਿਹਾ, ਜਿਹਦੇ ਵਿੱਚ 26 ਨਵੰਬਰ ਤੋਂ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਆਪਣੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ ਹੋਈ ਆ, ਅੱਜ ਜਿਨ੍ਹਾਂ ਦਾ ਮਰਨ ਵਰਤ 46ਵੇਂ ਦਿਨ ਦੇ ਵਿੱਚ ਪਹੁੰਚਿਆ। ਹਾਲਤ ਹੈ ਜਿਹੜੀ ਬੜੀ ਨਾਜ਼ੁਕ ਆ। ਅਸੀਂ ਇੱਕ ਤਾਂ ਬੇਨਤੀ ਕਰਨੀ ਚਾਹਾਂਗੇ ਸਾਰੇ ਪੰਜਾਬ ਨੂੰ, ਖਾਸ ਕਰ ਬਠਿੰਡੇ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਪਿੰਡ, ਬਠਿੰਡੇ ਜ਼ਿਲ੍ਹੇ ਦੇ ਜਿੰਨੇ ਪਿੰਡਾਂ ਦੇ ਪ੍ਰਧਾਨ, ਵਰਕਰ, ਬਲਾਕ ਕਮੇਟੀਆਂ ਦੇ ਆਗੂ, ਸਾਰਿਆਂ ਨੂੰ ਕਿਰਪਾ ਕਰਕੇ ਹੁਣ ਇਹ ਸਮਾਂ ਨਹੀਂ ਘਰੇ ਬੈਠਣ ਦਾ। ਅੱਗੇ ਅਸੀਂ ਬਹਾਨੇਬਾਜ਼ੀ ਕਰ ਲੈਂਦੇ ਸੀਗੇ ਕਿ ਕੰਮ ਆ ਨਹੀਂ ਆਇਆ, ਹੁਣ ਤਾਂ ਭਰਾਵੋ ਕੰਮ ਤੋਂ ਵੀ ਵਿਹਲੇ। ਜੇ ਸੱਚੀਂ ਤੁਸੀਂ ਆਪਣੀ ਜ਼ਮੀਰ ਜਾਗਦੀ ਆ, ਆਪਣੇ ਬੱਚਿਆਂ ਲਈ ਕੁਝ ਬਣਾਉਣਾ, ਬੱਚਿਆਂ ਦਾ ਭਵਿੱਖ ਬਣਾਉਣਾ, ਸਾਡੀਆਂ ਜ਼ਮੀਨਾਂ, ਸਾਡੇ ਖੇਤ, ਸਾਡੀਆਂ ਫਸਲਾਂ ਨਸਲਾਂ ਬਚਾਉਣੀਆਂ, ਤਾਂ ਭਰਾਵੋ ਦੇਰ ਨਾ ਲਾਓ, ਜ਼ਰੂਰ ਮੋਰਚੇ ਦੇ ਵਿੱਚ ਪਹੁੰਚੋ, ਕਿਉਂਕਿ ਪ੍ਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ, ਫਿਰ ਆਇਆਂ ਦਾ ਕੋਈ ਬਹੁਤਾ ਫਾਇਦਾ ਨਹੀਂ। ਸਾਡੇ ਆਗੂ ਬਲਾਕਾਂ ਦੇ, ਸਾਡੇ ਵਰਕਰ ਜਿਹੜੇ ਘਰਾਂ 'ਚ ਬੈਠੇ ਨੇ, ਬੇਨਤੀ ਹੱਥ ਬੰਨ੍ਹ ਕੇ ਸਮਾਂ ਨਹੀਂ ਘਰੇ ਬੈਠਣ ਦਾ। ਸੱਚਮੁੱਚ ਸਾਡਾ ਜਰਨੈਲ ਇੱਕੋ ਇੱਕ ਜਿਹੜਾ ਅੱਜ ਤੁਹਾਡਾ ਘੋਲ ਵਰਲਡ ਦੇ ਵਿੱਚ ਪਹੁੰਚਿਆ ਹੋਇਆ, ਵਰਲਡ ਦੇ ਵਿੱਚ ਤਾਰੀਫ ਹੁੰਦੀ ਆ, ਵਰਲਡ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਹੁੰਦੀ ਆ ਵੀ ਇੱਕੋ ਇੱਕ ਨਿਧੜਕ ਨੇਤਾ ਕਿਸਾਨਾਂ ਦਾ ਜਗਜੀਤ ਸਿੰਘ ਡੱਲੇਵਾਲ ਜਿਹੜੀ ਕਹੀ ਸੀ, ਅੱਜ ਉਹ ਪੁਗਾ ਰਹੇ ਨੇ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ, ਜ਼ਿੰਦਗੀ ਮੌਤ ਦੀ ਲੜਾਈ ਹੈ ਜਿਹੜੀ ਮਰਨ ਵਰਤ ਤੇ ਬਹਿ ਕੇ ਉਹ ਲੜ ਰਹੇ ਨੇ। ਓਨਾ ਚਿਰ ਲੜਨਾ ਜਿੰਨਾ ਚਿਰ ਸਾਡੀਆਂ ਮੰਨੀਆਂ ਮੰਗਾਂ ਲਾਗੂ ਨਹੀਂ। ਉਹਨਾਂ ਨੇ ਆਪਦੇ ਪਰਿਵਾਰ ਨੂੰ ਵੀ ਕਿਹਾ ਹੋਇਆ ਵੀ ਜੇਕਰ ਮੇਰੀ ਮੌਤ ਹੁੰਦੀ ਆ ਤਾਂ ਮੇਰੀ ਡੈੱਡ ਬੋਡੀ ਘਰੇ ਨਹੀਂ ਲਿਜਾਣੀ, ਸੰਸਕਾਰ ਨਹੀਂ ਕਰਨਾ, ਇੱਥੇ ਰੱਖਣੀ ਜਿੰਨਾ ਚਿਰ ਮੰਨੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ। ਸੋ ਇੱਕ ਤਾਂ ਬੇਨਤੀ ਆ, ਕੱਲ ਨੂੰ 11 ਤਰੀਕ ਨੂੰ Punjab ਵਾਡੀ ਦੀ ਮੀਟਿੰਗ ਆ, ਜਿਹਦੇ ਵਿੱਚ ਸਾਰੇ ਬਲਾਕਾਂ ਕਮੇਟੀਆਂ ਦੇ ਆਗੂ, ਜ਼ਿਲ੍ਹਿਆਂ ਦੇ ਆਗੂ, ਪਿੰਡਾਂ ਦੇ ਆਗੂ ਉਹ ਜ਼ਰੂਰ ਪਹੁੰਚਣ। ਦੂਜੀ ਬੇਨਤੀ ਇਹ ਆ ਕਿ ਆਪਾਂ ਅੰਦੋਲਨ ਨੂੰ ਭਖਾਉਣ ਲਈ, ਸਰਕਾਰ ਨੂੰ ਜਗਾਉਣ ਲਈ ਮੋਦੀ ਸਰਕਾਰ ਅਤੇ ਅਮਿਤ ਸ਼ਾਹ ਦੇ ਦੋਨਾਂ ਦੇ ਪੁਤਲੇ ਬਣਾ ਕੇ ਵੱਡੇ ਇਕੱਠ ਕਰਕੇ ਨੌਜਵਾਨ, ਬਜ਼ੁਰਗ, ਬੱਚੇ, ਸਾਡੀਆਂ ਮਾਤਾਵਾਂ ਭੈਣਾਂ ਸ਼ਮਸ਼ਾਨ ਘਾਟ ਦੇ ਵਿੱਚ ਫੂਕਣੇ, ਨਾ ਕਿ ਕਿਸੇ ਮੋੜ ਤੇ, ਕਿਸੇ ਸੱਥ ਦੇ ਵਿੱਚ, ਪੂਰਾ ਵੱਡਾ ਇਕੱਠ ਕਰਕੇ, ਤਾਂ ਕਿ ਮੋਦੀ ਸਰਕਾਰ ਜ਼ਾਲਮ ਨੂੰ ਪਤਾ ਲੱਗ ਜੇ ਵੀ ਲੋਕ ਜਾਗਰੂਕ ਨੇ, ਜਿਹੜੀਆਂ ਆਪਦੀਆਂ ਮੰਨੀਆਂ ਮੰਗਾਂ ਹਰ ਹਾਲਤ ਲਾਗੂ ਕਰਾਉਣਗੇ। ਬੇਨਤੀ ਨੂੰ ਸਾਰਿਆਂ ਨੇ ਪਿੰਡਾਂ ਤੱਕ ਲਾਗੂ ਕਰਾਉਣਾ। ਲਗਭਗ 300 ਦੇ ਕਰੀਬ ਪਿੰਡ ਆਪਾਂ ਸਾਰੇ 300 ਦੇ ਪਿੰਡਾਂ ਦੇ, ਭਾਵੇਂ ਬੀਕੇਯੂ ਏਕਤਾ ਸਿੱਧੂਪੁਰ ਹੈ ਨਾ ਹੈ, ਸਾਰੇ ਪਿੰਡਾਂ ਦੇ ਵਿੱਚ ਪੰਚਾਇਤਾਂ, ਕਲੱਬਾਂ ਵਾਲੇ, ਗੁਰਦੁਆਰਿਆਂ ਦੀਆਂ ਕਮੇਟੀਆਂ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ, ਜ਼ਮੀਨਾਂ ਪੁਸ਼ਤਾਂ ਦੀ ਲੜਾਈ ਆ, ਕਿਸੇ ਇਕੱਲੇ ਦੀ ਲੜਾਈ ਨਹੀਂ, ਇਕੱਲੇ ਜਗਜੀਤ ਸਿੰਘ ਦੀ ਲੜਾਈ ਨਹੀਂ, ਇਕੱਲੇ ਜਿਹੜੇ ਇੱਥੇ ਬੈਠੇ ਨੇ ਜ਼ਿਲ੍ਹੇ ਬਲਾਕਾਂ ਦੇ ਆਗੂ ਉਹਨਾਂ ਦੀ ਲੜਾਈ ਨਹੀਂ, ਜਿਹੜੇ ਤੁਸੀਂ ਘਰਾਂ 'ਚ ਬੈਠੇ ਹੋ ਯਾਰ, ਬੈਠਣ ਦਾ ਸਮਾਂ ਨਹੀਂ, ਸਾਰਿਆਂ ਦੀ ਸਮੁੱਚੀ ਲੜਾਈ ਆ, ਸਮੁੱਚੇ ਵਰਗਾਂ ਦੀ। ਇਸ ਕਰਕੇ ਬੇਨਤੀ ਹੈ ਕਿ ਅੱਜ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹਾ ਕੋਈ ਪਿੰਡ ਨਾ ਰਹੇ ਜਿਹੜੇ ਪਿੰਡ ਦੇ ਵਿੱਚ ਮੋਦੀ ਤੇ ਅਮਿਤ ਸ਼ਾਹ ਦੇ ਪੁਤਲੇ ਬਣਾ ਕੇ ਸ਼ਮਸ਼ਾਨ ਘਾਟ ਦੇ ਵਿੱਚ ਨਾ ਫੂਕੇ ਜਾਣ। ਹਰ ਹਾਲ ਦੇ ਵਿੱਚ ਫੂਕਣੇ ਨੇ, ਵੱਡੇ ਇਕੱਠ ਕਰਨੇ ਨੇ, ਵੱਡੇ ਇਕੱਠ ਕਰਕੇ ਜਿਹੜੇ ਆਪਣੇ ਗਰੁੱਪ ਹਨ, ਆਪੋ ਆਪਣੇ ਫੇਸਬੁੱਕ ਤੇ ਆਈਡੀਆਂ, ਉਹਨਾਂ ਤੇ ਜ਼ਰੂਰ ਇੱਕ ਕਲਿੱਪ ਤੇ ਫੋਟੋ ਬਣਾ ਕੇ।